ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਰਸ਼ਮੀਨ ਸਕੂਲੋਂ ਆ ਕੇ ਸੌਂ ਗਿਆ ਸੀ, ਸੁੱਤਾ ਪਿਆ ਹੈਗਾ। ਸਕੂਲੋਂ ਆ ਗਿਆ ਸੀ 2 ਵਜੇ, ਹੁਣ ਵੱਜ ਗਏ 2:30। ਤੇ ਚਾਹ ਬਣਾ ਲਈ ਸੀਗੀ ਹੁਣ। ਪਹਿਲਾਂ ਰੋਟੀ ਖਾਧੀ, ਚਾਹ ਬਣਾ ਕੇ ਪੀ ਕੇ ਤੇ ਰਸ਼ਮੀਨ ਸੌਂ ਗਿਆ। ਇਹਨੇ 4 ਵਜੇ ਜਾਣਾ ਟਿਊਸ਼ਨ, ਤੇ ਫਿਰ 4 ਵਜੇ ਟਿਊਸ਼ਨ ਜਾਊਗਾ। ਤੇ ਇੱਧਰ ਮੈਂ ਧਰ ਲਏ ਸੀਗੇ ਛੋਲੇ, ਉਬਲਣੇ ਧਰਤੇ ਸੀਗੇ। ਸਬਜ਼ੀ ਬਣਾਉਣੀ ਹੈਗੀ ਛੋਲਿਆਂ ਦੀ, ਛੋਲੇ ਉਬਲਣੇ ਧਰਤੇ ਸੀਗੇ। ਤੇ ਮੈਂ ਆਖਿਆ ਚਲੋ ਮੈਂ ਕਿਹਾ ਉਬਲ ਜਾਣਗੇ। ਤੇ ਮੈਂ ਹੁਣ ਆ ਗਈ ਸੀ ਬਾਹਰ। ਬਾਹਰ ਬਹੁਤ ਜ਼ਿਆਦਾ ਹੋਈ ਪਈ ਹੈ ਗਰਮੀ, ਇੰਨੀ ਜ਼ਿਆਦਾ ਆ। ਕੱਪੜੇ ਧੋਤੇ ਸੀਗੇ, ਬਹੁਤ ਜ਼ਿਆਦਾ ਗਰਮੀ ਹੋਈ। ਬਸ ਕਰ ਓਏ ਕੁੱਕਰਾ, ਬਸ ਕਰ, ਸੀਟੀਆਂ ਮਾਰੀ ਜਾਂਦਾ ਹੈਗਾ। ਇੱਧਰ ਅਸੀਂ ਚੌਲੇ ਵੀ ਲਏ ਸੀਗੇ, ਚੌਲਿਆਂ ਦੀ ਸਬਜ਼ੀ ਬਣਾਉਂਦੇ ਨਹੀਂ, ਕੱਲ੍ਹ ਨੂੰ ਬਣਾਵਾਂਗੇ। ਰਸ਼ਮੀਨ ਆਂਹਦਾ ਮੈਂ ਖਾਣੀ ਨਹੀਂ ਚੌਲਿਆਂ ਦੀ ਸਬਜ਼ੀ, ਤੇ ਚੌਲਿਆਂ ਦੀ ਸਬਜ਼ੀ ਮੈਂ ਆਖਿਆ ਚਲੋ ਕੱਲ੍ਹ ਬਣਾ ਲਾਂਗੇ। ਅੱਜ ਬਣਾਵਾਂਗੇ ਅਸੀਂ ਕਾਲੇ ਛੋਲਿਆਂ ਦੀ ਸਬਜ਼ੀ। ਤੇ ਚੌਲੇ ਕੱਢ ਕੇ ਫਰਿੱਜ 'ਚ ਰੱਖ ਦਿਆਂਗੇ, ਦਾਣੇ ਕੱਢ ਕੇ ਚੌਲਿਆਂ ਦੇ। ਇੱਧਰ ਦੇਖੋ, ਮਨੀ ਪਲਾਂਟ ਹੁਣ ਸਾਡਾ ਜਿਹੜਾ ਵਧਣ ਲੱਗ ਪਿਆ ਉੱਪਰ ਨੂੰ। ਪਹਿਲਾਂ ਕੇਰਾਂ ਜੇ ਜਮਾਂ ਸੁੱਕ ਗਿਆ ਸੀਗਾ। ਬੱਦਲਵਾਈ ਜਿਹੀ ਤਾਂ ਹੋਈ ਪਈ ਹੈ, ਜੇ ਮੀਂਹ ਆਊਗਾ ਤਾਂ। ਕਈ ਥਾਵਾਂ ਤੇ ਤਾਂ ਮੀਂਹ ਪਈ ਜਾਂਦਾ ਹੈਗਾ। ਬੱਦਲ ਪੂਰੇ ਹੋਏ ਪਏ ਆ, ਗਰਮੈਸ਼ ਬਹੁਤ ਜ਼ਿਆਦਾ ਹੈਗੀ, ਗਰਮੈਸ਼ ਬਹੁਤ ਜ਼ਿਆਦਾ ਹੋਈ ਪਈ ਹੈ। ਇੱਧਰ ਇਹ ਅਜਮੈਨ ਦਾ ਲਾਇਆ ਹੈਗਾ ਪੌਦਾ ਤੇ ਆਹ ਵਿੱਚ ਪਤਾ ਨਹੀਂ ਕੀ ਛੋਟੇ ਛੋਟੇ ਉੱਘਰਦੇ ਆਉਂਦੇ ਹੈਗੇ। ਇਹ ਵੀ ਸ਼ਾਇਦ ਅਜਮੈਣ ਹੀ ਹੈਗੀ। ਇਹ ਸਿੱਟੀ ਸੀ ਮੰਮੀ ਨੇ, ਸਾਬਤ ਅਜਮੈਨ ਸਿੱਟੀ ਸੀਗੀ, ਉਹ ਉੱਭਰਿਆ ਹੀ। ਆਹ ਵੇਖੋ, ਮੰਮੀ ਨੇ ਸਾਬਤ ਅਜਮੈਣ ਹੀ ਸਿੱਟਤੀ ਸੀਗੀ ਵੀ ਦੇਖਦੇ ਆ ਉੱਭਰੂਗੀ ਕਿਵੇਂ। ਵਧੀਆ ਉੱਭਰਿਆ ਹੀ। ਇੱਧਰ ਵੇਖਿਓ, ਇੱਧਰ ਵੇਖਿਓ। ਆ ਮੰਮੀ ਨੇ ਅਜਮੈਨ ਸਿੱਟਤੀ ਸੀਗੀ, ਉੱਘ ਰਹੀ, ਵੇਖਿਓ। ਉੱਘ ਰਹੀ।
ਸਮੈਲ ਵੀ ਆਉਂਦੀ ਹੈ ਨਾ।
ਹਾਂ, ਅਜਮੈਨ ਉੱਘ ਰਹੀ। ਮੰਮੀ ਉਹ ਪੌਦਾ ਲਿਆਈ ਸੀਗੀ। ਹਾਂ, ਅਜਮੈਨ ਉੱਘ ਰਹੀ। ਵਧੀਆ ਅਜਮੈਨ ਲੱਗ ਜੂਗੀ। ਕੁੱਕਰ ਬਾਰ-ਬਾਰ ਸੀਟੀਆਂ, ਮੈਨੂੰ ਫੋਨ ਬੰਦ ਕਰਨਾ ਪੈਂਦਾ ਹੈਗਾ, ਕੁੱਕਰ ਦੀਆਂ ਸੀਟੀਆਂ ਵੱਜੀ ਜਾਂਦੀਆਂ ਨੇ। ਛੋਲੇ ਉਬਾਲੇ ਆ ਕੁਛ, ਰਸ਼ਮੀਨ ਨੇ ਖਾ ਲੈਣੇ ਹੈਗੇ, ਹੁਣ ਖਾ ਲੂਗਾ ਛੋਲੇ। ਕਾਲੇ ਛੋਲੇ ਵਧੀਆ ਹੁੰਦੇ ਹੈਗੇ, ਵੈਸੇ ਊਂ ਵੀ ਖਾਣੇ ਚਾਹੀਦੇ ਆ, ਪਰ ਸਬਜ਼ੀ ਥੋੜ੍ਹੇ ਦਿਨਾਂ ਤੋਂ ਬਣਵਾਉਂਦਾ ਹੁੰਦਾ ਰਸ਼ਮੀਨ, ਆਖ ਦਿੰਦਾ ਮੈਨੂੰ ਸਬਜ਼ੀ ਬਣਾ ਕੇ ਦਿਓ ਕਾਲੇ ਛੋਲਿਆਂ ਦੀ, ਵਧੀਆ ਲੱਗਦੀ ਹੈਗੀ ਸਬਜ਼ੀ। ਇੱਧਰ ਇਹ ਕਰ ਰਹੇ ਸੀ ਹਿਸਾਬ, ਹਿਸਾਬ ਜਿਹਾ ਕਰ ਰਹੇ ਸੀਗੇ ਕਾਸੇ ਦਾ ਖੇਤ ਵਾਲਾ।
ਇੱਧਰ ਇਹ ਅਸੀਂ ਸੇਵੀਆਂ ਵੱਟੀਆਂ ਸੀ ਜਿਹੜੀਆਂ, ਉਹ ਪਾਤੀਆਂ ਸੀਗੀਆਂ ਇਹਦੇ 'ਚ, ਬਾਲਟੀ 'ਚ। ਸੇਵੀਆਂ ਬਹੁਤ ਸੋਹਣੀਆਂ ਬਣੀਆਂ। ਕੁਛ ਅਸੀਂ ਸੂਜੀ ਪਾ ਕੇ ਵੱਟੀਆਂ ਸੀ, ਉਹ ਵੀ ਵਧੀਆ ਬਣੀਆਂ ਹੈਗੀਆਂ। ਤੇ ਆਹ ਕੱਲੀਆਂ ਮੈਦੇ ਦੀਆਂ, ਆਟੇ ਦੀਆਂ ਸੀ, ਆਟੇ ਦਾ ਮੈਦਾ ਕੱਢ ਕੇ ਬਣਾਈਆਂ ਸੀ। ਤੇ ਉਹ ਅਸੀਂ ਕੁਛ ਮੈਦਾ ਤੇ ਸੂਜੀ ਦੀਆਂ ਸੀਗੀਆਂ, ਉਹ ਵੀ ਬਹੁਤ ਵਧੀਆ ਬਣੀਆਂ ਹੈਗੀਆਂ। ਤੇ ਅੱਜ ਦਾ ਬਲੌਗ ਮੇਰਾ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਐਂਡ ਸ਼ੇਅਰ ਵੀ ਕਰਿਓ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।